ਮੇਰਾ ਜੀ ਸ੍ਰੀ ਰਾਮ ਨਾਮ।
ਹਾਂਜੀ।
ਸਤਲੁਜ ਦਰਿਆ ਦਾ ਗੋਤਾਖੋਰ ਅਸੀਂ ਹੈਗੇ।
ਹਾਂਜੀ।
ਸਵੇਰੇ ਕਾ ਕੱਲ੍ਹ ਆਏ ਅਸੀਂ 10 ਵਜੇ ਤੇ ਡੈੱਡ ਬੋਡੀ ਦੇਖਿਆ ਜੀ, ਇੱਥੇ ਆਪਣੇ ਦਰਿਆ 'ਤੇ ਲੱਗਿਆ ਸੀ।
ਹਾਂਜੀ। ਹਾਂਜੀ।
ਫਿਰ ਆਪਣੇ ਲਾਡੋਵਾਲ ਮੈਸੇਜ ਦਿੱਤਾ, ਫਿਲੌਰ ਥਾਣੇ ਦਿੱਤਾ, ਦੋ ਹੀ SHO ਸਾਹਿਬ ਆਏ ਹੋਏ ਆ ਤੇ ਮੁੜ ਕੇ ਉਹਨਾਂ ਨੇ ਆਪਣਾ ਕਾਰਵਾਈ ਕਰਕੇ ਤੇ ਫਿਰ ਕਹਿੰਦੇ ਉਹ ਲਿਆਓ, ਫਿਰ ਆਪਣਾ ਛਾਣਬੀਨ ਕਰਦੇ ਪਏ ਉਹ।
ਹੂੰ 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 ਹੂੰ। ਕਿੱਦਾਂ ਦੇ ਹਾਲਾਤ ਆ ਬੋਡੀ ਦੇ, ਜਿਹੜੀ ਬੋਡੀ ਕੱਢੀ?
ਬੋਡੀ ਜੀ ਕੱਲ੍ਹ ਦੀ ਹੈਗੀ, ਕੱਲ੍ਹ ਪਰਸੋਂ ਦੀ ਆ।
ਹਾਂ ਹਾਂ।
ਹਾਂ, ਕੱਪੜੇ ਪਾਏ ਹੋਏ ਆ ਤੇ ਸੱਟਾਂ ਉਹਦੇ ਲੱਗੀਆਂ ਸਿਰ 'ਤੇ।
ਹਾਂ। ਹਾਂ ਹਾਂ।
ਹਾਂ।
ਕੀ ਬੰਨਿਆ ਬੁੰਨਿਆ ਵੀ ਆ?
ਬੰਨਿਆ ਨਹੀਂ ਸੀ ਉੱਥੇ, ਕੱਪੜੇ ਨਾਲ ਬੰਨਿਆ ਸੀ ਉਹਦਾ ਮੂੰਹ।
ਕੱਪੜੇ ਨਾਲ ਬੰਨਿਆ। ਕਿੰਨੀ ਕੁ ਉਮਰ ਲੱਗਦੀ ਹੈ ਅੰਦਾਜ਼ਾ?
ਹਾਂ, ਉਮਰ ਉਹਦੀ ਹੋਣੀ 35 ਸਾਲ ਲੱਗੇ ਸਕੇ ਹੁਣ।
35 ਸਾਲ ਦੀ।
ਹਾਂਜੀ।
ਤੇ ਕੱਪੜੇ ਕਿੱਦਾਂ ਦੇ ਪਾਏ ਆ?
ਕੱਪੜੇ ਉਹ ਧਾਰੀ ਧਾਰੀ ਵਾਲੇ ਹੈਗੇ ਆ ਉਹ ਕੱਪੜੇ, ਤੇ ਜਰਾਬਾਂ ਪਾਇਆ ਹੋਇਆ, ਜੀਨ ਦੇ ਪੈਂਟ ਪਾਇਆ।
ਹਾਂ ਹਾਂ। ਓਕੇ। ਕੀ ਬੋਡੀ ਕੱਢ ਦਿੱਤੀ?
ਹਾਂ, ਬੋਡੀ ਕੱਢ ਕੇ ਲਿਆਇਆ ਜੀ।
ਓਕੇ।
ਹਾਂ।
ਇੱਕ ਅਣਪਛਾਤੀ ਡੈੱਡ ਬੋਡੀ ਮਿਲੀ ਹੈ, ਜਿਹਦੀ ਉਮਰ ਕਰੀਬ 35-36 ਸਾਲ ਦੇ ਕਰੀਬ ਹੈ।
ਹੂੰ ਹੂੰ।
ਜਿਹੜੀ ਮੈਂ ਇੱਥੋਂ ਡੈੱਡ ਬੋਡੀ ਚੱਕ ਕੇ ਸਿਵਲ ਹਸਪਤਾਲ ਫਿਲੌਰ ਵਿਖੇ 72 ਘੰਟੇ ਵਾਸਤੇ ਸ਼ਨਾਖਤ ਵਾਸਤੇ ਡੈੱਡ ਹਾਊਸ ਵਿੱਚ ਜਮ੍ਹਾਂ ਕਰਾਉਣੀ ਹੈ।
ਹੂੰ। ਕਿੰਨੀ ਕੁ ਪੁਰਾਣੀ ਲੱਗਦੀ ਆ?
ਘੱਟੋ ਘੱਟ 3-4 ਦਿਨ ਪੁਰਾਣੀ ਹੈ।
ਕੱਪੜੇ ਕਿੱਦਾਂ ਦੇ ਉਹਦੇ?
ਕੱਪੜੇ ਉਹ ਜੀਨ ਦੀ ਪੈਂਟ ਪਾਈ ਹੈ, ਬੈਲਟ ਪਾਈ ਹੈ ਉਹਨੇ ਅਤੇ ਇੱਕ ਸ਼ਰਟ ਪਾਈ ਹੈ।
ਹਾਂ ਹਾਂ। ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਤਾਂ ਫਿਰ ਡਾਕਟਰ ਸਾਹਿਬ ਹੀ ਦੱਸ ਸਕਦੇ।
ਹਾਂ।
ਹਾਂਜੀ ਹਾਂਜੀ, ਡੈੱਡ ਹਾਊਸ ਦੇ ਵਿੱਚ ਜਮ੍ਹਾਂ ਕਰਾ ਦਾਂ।
ਕੀ ਬੋਡੀ ਕੱਢ ਲਈ?
ਹਾਂ, ਡੈੱਡ ਬੋਡੀ ਜਮ੍ਹਾਂ ਕਰਾ ਕੇ ਸਿਵਲ ਹਸਪਤਾਲ ਜਮ੍ਹਾਂ ਕਰਾ
ਇਹ ਵੀ ਇੱਕ ਵੈਰੀਫਾਈ ਨਹੀਂ ਹੋ ਸਕਿਆ ਵੀ ਲੁਧਿਆਣੇ ਦੇ ਅੰਡਰ ਹੈ ਕਿ ਫਿਲੌਰ ਦੇ ਅੰਡਰ। ਦੋਨੇ SHO ਪਹੁੰਚੇ ਸੀ, ਲੁਧਿਆਣੇ ਵਾਲੇ ਤੇ ਫਿਲੌਰ ਵਾਲੇ ਵੀ।
ਚਲੋ ਉਸ ਸੰਬੰਧ ਵੀ ਤੁਸੀਂ ਕਰ ਲਵਾਂਗੇ।
ਓਕੇ।
ਹਾਂਜੀ, ਬੋਡੀ ਕੱਢ ਲਈ ਹੈ ਜੀ।
ਕੀ ਬੋਡੀ ਕੱਢ ਲਈ?
ਮੇਰਾ ਜੀ ਸ੍ਰੀ ਰਾਮ ਨਾਮ।
ਹਾਂਜੀ।
ਸਤਲੁਜ ਦਰਿਆ ਦਾ ਗੋਤਾਖੋਰ ਅਸੀਂ ਹੈਗੇ।
ਹਾਂਜੀ।
ਸਵੇਰੇ ਕਾ ਕੱਲ੍ਹ ਆਏ ਅਸੀਂ 10 ਵਜੇ ਤੇ ਡੈੱਡ ਬੋਡੀ ਦੇਖਿਆ ਜੀ, ਇੱਥੇ ਆਪਣੇ ਦਰਿਆ 'ਤੇ ਲੱਗਿਆ ਸੀ।
ਹਾਂਜੀ। ਹਾਂਜੀ।
ਫਿਰ ਆਪਣੇ ਲਾਡੋਵਾਲ ਮੈਸੇਜ ਦਿੱਤਾ, ਫਿਲੌਰ ਥਾਣੇ ਦਿੱਤਾ, ਦੋ ਹੀ SHO ਸਾਹਿਬ ਆਏ ਹੋਏ ਆ ਤੇ ਮੁੜ ਕੇ ਉਹਨਾਂ ਨੇ ਆਪਣਾ ਕਾਰਵਾਈ ਕਰਕੇ ਤੇ ਫਿਰ ਕਹਿੰਦੇ ਉਹ ਲਿਆਓ, ਫਿਰ ਆਪਣਾ ਛਾਣਬੀਨ ਕਰਦੇ ਪਏ ਉਹ।
ਹੂੰ ਹੂੰ ਹੂੰ। ਹੂੰ। ਕਿੱਦਾਂ ਦੇ ਹਾਲਾਤ ਆ ਬੋਡੀ ਦੇ, ਜਿਹੜੀ ਬੋਡੀ ਕੱਢੀ?
ਬੋਡੀ ਜੀ ਕੱਲ੍ਹ ਦੀ ਹੈਗੀ, ਕੱਲ੍ਹ ਪਰਸੋਂ ਦੀ ਆ।
ਹਾਂ ਹਾਂ।
ਹਾਂ, ਕੱਪੜੇ ਪਾਏ ਹੋਏ ਆ ਤੇ ਸੱਟਾਂ ਉਹਦੇ ਲੱਗੀਆਂ ਸਿਰ 'ਤੇ।
ਹਾਂ। ਹਾਂ ਹਾਂ।
ਹਾਂ।
ਕੀ ਬੰਨਿਆ ਬੁੰਨਿਆ ਵੀ ਆ?
ਬੰਨਿਆ ਨਹੀਂ ਸੀ ਉੱਥੇ, ਕੱਪੜੇ ਨਾਲ ਬੰਨਿਆ ਸੀ ਉਹਦਾ ਮੂੰਹ।
ਕੱਪੜੇ ਨਾਲ ਬੰਨਿਆ। ਕਿੰਨੀ ਕੁ ਉਮਰ ਲੱਗਦੀ ਹੈ ਅੰਦਾਜ਼ਾ?
ਹਾਂ, ਉਮਰ ਉਹਦੀ ਹੋਣੀ 35 ਸਾਲ ਲੱਗੇ ਸਕੇ ਹੁਣ।
35 ਸਾਲ ਦੀ।
ਹਾਂਜੀ।
ਤੇ ਕੱਪੜੇ ਕਿੱਦਾਂ ਦੇ ਪਾਏ ਆ?
ਕੱਪੜੇ ਉਹ ਧਾਰੀ ਧਾਰੀ ਵਾਲੇ ਹੈਗੇ ਆ ਉਹ ਕੱਪੜੇ, ਤੇ ਜਰਾਬਾਂ ਪਾਇਆ ਹੋਇਆ, ਜੀਨ ਦੇ ਪੈਂਟ ਪਾਇਆ।
ਹਾਂ ਹਾਂ। ਓਕੇ। ਕੀ ਬੋਡੀ ਕੱਢ ਦਿੱਤੀ?
ਹਾਂ, ਬੋਡੀ ਕੱਢ ਕੇ ਲਿਆਇਆ ਜੀ।
ਇੱਕ ਅਣਪਛਾਤੀ ਡੈੱਡ ਬੋਡੀ ਮਿਲੀ ਹੈ, ਜਿਹਦੀ ਉਮਰ ਕਰੀਬ 35-36 ਸਾਲ ਦੇ ਕਰੀਬ ਹੈ, ਜਿਹੜੀ ਮੈਂ ਇੱਥੋਂ ਡੈੱਡ ਬੋਡੀ ਚੱਕ ਕੇ ਸਿਵਲ ਹਸਪਤਾਲ ਫਿਲੌਰ ਵਿਖੇ 72 ਘੰਟੇ ਵਾਸਤੇ ਸ਼ਨਾਖਤ ਵਾਸਤੇ ਡੈੱਡ ਹਾਊਸ ਵਿੱਚ ਜਮ੍ਹਾਂ ਕਰਾਉਣੀ ਹੈ।
ਹੂੰ ਹੂੰ ਕਿੰਨੀ ਕੁ ਪੁਰਾਣੀ ਲੱਗਦੀ ਹੈ?
ਘੱਟੋ ਘੱਟ 3-4 ਦਿਨ ਪੁਰਾਣੀ ਹੈ।
ਕੱਪੜੇ ਕਿੱਦਾਂ ਦੇ ਉਹਦੇ?
ਕੱਪੜੇ ਉਹ ਜੀਨ ਦੀ ਪੈਂਟ ਪਾਈ ਹੈ, ਬੈਲਟ ਪਾਈ ਹੈ ਉਹਨੇ ਅਤੇ ਇੱਕ ਸ਼ਰਟ ਪਾਈ ਹੈ।
ਹਾਂ ਹਾਂ ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਤਾਂ ਫਿਰ ਡਾਕਟਰ ਸਾਹਿਬ ਹੀ ਦੱਸ ਸਕਦੇ।
ਹਾਂ, ਕੋਈ ਬੋਡੀ ਕੱਢ ਲਈ?
ਹਾਂਜੀ, ਡੈੱਡ ਹਾਊਸ ਦੇ ਵਿੱਚ ਜਮ੍ਹਾਂ ਕਰਾ ਦਾਂ। ਹਾਂ, ਡੈੱਡ ਬੋਡੀ ਜਮ੍ਹਾਂ ਕਰਾ ਕੇ ਸਿਵਲ ਹਸਪਤਾਲ ਜਮ੍ਹਾਂ ਕਰਾ।
ਇਹ ਵੀ ਇੱਕ ਵੈਰੀਫਾਈ ਨਹੀਂ ਹੋ ਸਕਿਆ ਵੀ ਲੁਧਿਆਣੇ ਦੇ ਅੰਡਰ ਹੈ ਕਿ ਫਿਲੌਰ ਦੇ ਅੰਡਰ। ਦੋਨੇ ਐਸਐਚਓ ਪਹੁੰਚੇ ਸੀ, ਲੁਧਿਆਣੇ ਵਾਲੇ ਤੇ ਫਿਲੌਰ ਵਾਲੇ ਵੀ।
ਚਲੋ, ਉਸ ਸੰਬੰਧ ਵੀ ਤੁਸੀਂ ਕਰ ਲਵਾਂਗੇ। ਹਾਂਜੀ, ਬੋਡੀ ਕੱਢ ਲਈ ਹੈ ਜੀ।
ਓਕੇ, ਕੀ ਬੋਡੀ ਕੱਢ ਲਈ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।